ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਜੇ ਪਿੰਡ ਆਪਾਂ ਗੱਲ ਕਰੀਏ ਤਾਂ ਮੌੜ ਮੰਡੀ ਤੋਂ ਬਾਈ ਜੀ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਬਾਈ ਨੇ ਦੋਸਤੋ ਇੱਕ ਆਹ ਗੱਭਣ ਮੱਝ ਸੇਲ ਕਰਨੀ ਆ। ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ, ਸਾਰੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਖੁਸ਼ੀ ਦੇ ਘਰੋਂ ਦੋਸਤੋ ਵੀਡੀਓ ਆ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਉੱਨੀ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ। ਆਜੋ ਆਪਾਂ ਵੀਰ ਨਾਲ ਕਰਦੇ ਆਂ ਗੱਲਬਾਤ। ਹੋਰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਪਿੰਡ ਬਾਈ ਆਪਣਾ ਜੋਧਪੁਰ ਪਾਖਰ ਨਾ?
ਪਿੰਡ ਜੋਧਪੁਰ ਪਾਖਰ ਬਈ।
ਹਾਂ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਬਾਈ ਸਤਾਈ ਚਾਰ ਸੌ ਅਠਾਹਠ।
ਠੀਕ ਆ। ਖੁਸ਼ੀ ਬਾਈ, ਇਹ ਕਿੰਨੇ ਕੁ ਦਿਨ ਲੈਂਦੀ ਆ ਸੂਣ ਦੇ ਹਜੇ?
ਹਜੇ ਬਈ ਪੰਜ ਚਾਰ ਦਿਨ ਲੈ ਜੂ।
ਪੰਜ ਚਾਰ ਦਿਨ ਲੈ ਜਾਊਗੀ।
ਹਾਂ,
ਠੀਕ ਆ। ਤੇ ਆਪਾਂ ਤੋਕੜ ਗੱਭਣ ਲਿਆਏ ਸੀ ਕਿ ਕਿਵੇਂ?
ਤੋਕੜ ਗੱਭਣ ਲਿਆਈ ਸੀ ਬਈ।
ਤੋਕੜ ਗੱਭਣ ਲਿਆਇਆ ਸੀ ਤੂੰ ਉਦੋਂ ਬਾਈ ਕਿੰਨਾ ਕੁ ਤੇਰੇ ਕੋਲ ਦੁੱਧ ਦਿੱਤਾ?
ਹਾਂ, ਆਪਾਂ ਸੱਤ ਕਿਲੋ ਚੋਇਆ ਬਈ।
ਵੀ ਸੱਤ ਕਿਲੋ।
ਹਾਂ,
ਠੀਕ ਆ। ਵੀ ਤੈਨੂੰ ਮਾਲਕਾਂ ਨੇ ਕਿੰਨੀ ਕੁ ਸਹਿਤੀ ਸੁੱਤੀ ਕਿਹਾ ਹੈਗਾ?
ਪੰਦਰਾਂ ਕਿਲੋ ਕਿਹਾ ਆਪਾਂ ਨੂੰ। ਹਾਂ,
ਚਲੋ ਉਹ ਤਾਂ ਦੋਸਤੋ ਮੌਕੇ ਤੇ ਆ ਹਨਾ, ਬਾਕੀ ਆਪਦੀ ਬੰਦੇ ਨੇ ਸਮਝਣਾ ਲੈਣੀ ਆ। ਲੇਵਾ ਦੇਖ ਲਓ, ਥਣਾਂ ਦਾ ਸਾਈਜ਼ ਸੂਜ ਦੇਖ ਲਓ ਵੀਰੇ, ਖੋਲ ਕੇ ਤੁਹਾਨੂੰ ਤੋੜ ਕੇ ਵੀ ਦਿਖਾ ਦੂੰ। ਨੰਬਰ ਬਾਈ ਖੁਸ਼ੀ ਦਾ ਹੇਠਾਂ ਚੱਲੀ ਜਾਂਦਾ। ਆਹ ਦੇਖੋ ਵੀਰੇ ਸੂਆ ਵੀਰੇ, ਆਪਦੀ ਸਮਝ ਨਾਲ ਆਪਦੀ ਜੱਜਮੈਂਟ ਨਾਲ ਮੰਨ ਲਿਓ। ਤੈਨੂੰ ਕਿੰਨਵਾਂ ਸੂਆ ਕਹਿ ਕੇ ਦਿੱਤੀ ਆ ਬਾਈ?
ਆਪਾਂ ਨੂੰ ਚੌਥਾ ਕਹਿ ਕੇ ਦਿੱਤੇ ਵੀ ਚੌਥਾ ਸੂਣਾ ਬਈ।
ਠੀਕ ਆ, ਤੈਨੂੰ ਚੌਥਾ ਸੂਆ ਕਹਿ ਕੇ ਦਿੱਤੀ ਆ।
ਹਾਂ
ਠੀਕ ਆ। ਐਵੇਂ ਉਹ ਝੂਠ ਜਾਣੀ ਬਾਈ, ਅਗਲਾ ਕਹੀ ਜਾਵੇ ਤਾਂ ਤੀਜੇ ਵਾਸਤੇ ਗੱਭਣ ਆ, ਤੀਜੇ ਤੋਂ ਉੱਤੇ ਫਿਰ ਅਗਲਾ ਸੂਆ ਨਹੀਂ ਕਹਿੰਦਾ ਹੁੰਦਾ। ਬਾਕੀ ਖੋਲ ਕੇ ਤੁਹਾਨੂੰ ਮੈਂ ਤੋੜ ਕੇ ਦਿਖਾ ਦਿੰਦਾ। ਖੋਲ ਲਾ ਖੁਸ਼ੀ ਵੀਰੇ। ਨੰਬਰ ਭਰਾ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਜੋਧਪੁਰ ਪਾਖਰ ਪਿੰਡ ਦੋਸਤੋ, ਮੌੜ ਮੰਡੀ ਦੇ ਬਿਲਕੁਲ ਪੰਜ ਚਾਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਰਹਿ ਜਾਂਦਾ, ਜ਼ਿਲ੍ਹੇ ਬਠਿੰਡੇ। ਬਾਕੀ ਆਹ ਦੇਖ ਲਓ, ਪੰਜ ਸੱਤ ਦਿਨ ਬਾਈ ਕਹਿੰਦਾ ਇਹ ਆਰਾਮ ਨਾਲ ਲੈ ਜੂਗੀ। ਤੇ ਚਵਾਈ ਦੀ ਫਿਰ ਖੁਸ਼ੀ ਇਹ ਅੱਛਾ, ਚਵਾਈ ਚਵੂਈ ਦੀ ਬਾਈ ਕਹਿੰਦਾ ਵਧੀਆ ਸੋਹਣੀ ਆ, ਪੋਲੀ ਸੀਗੀ।
ਬਈ ਵਧੀਆ ਪੋਲੀ ਹੈ ਜਮਾਂ। ਹਾਂ, ਉਹ ਆਪਣੀ ਗਰੰਟੀ ਹੈ।
ਠੀਕ ਆ, ਥਣ ਲੇਵੇ ਦੀ ਆਪਣੀ ਗਾਰੰਟੀ ਆ। ਠੀਕ ਹੈ। ਆਹ ਦੇਖ ਲਓ ਵੀਰੇ। ਸੋ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਵੀਰੇ, ਕੋਲੇ ਆ ਜਾਓ ਆਪਦਾ ਹਨਾ, ਤਸੱਲੀ ਆਪਾਂ ਕਰਨੀ ਆ, ਆਪਣਾ ਹੱਕ ਬਣਦਾ ਜਦੋਂ ਪਸ਼ੂ ਖਰੀਦਣਾ, ਸਾਰਾ ਸੂਆ ਚੋਣਾਗਾ। ਆਹ ਦੇਖ। ਹੂੰ ਤੇ ਖੁਸ਼ੀ ਕੀ ਭਾਅ ਕਰਦਾ ਬਾਈ ਫਿਰ ਇਹਦਾ?
ਇਹਦਾ ਬਈ ਇੱਕ ਤੀਹ ਕਰਦੇ ਆ, ਮਾਣ ਤਾਣ ਖੁੱਲਾ ਕਰਦੇ ਆ।
ਇੱਕ ਲੱਖ ਤੀਹ, ਇੱਕ ਲੱਖ ਤੀਹ ਚੋਂ ਦੋਸਤੋ ਵਧੀਆ ਬਾਈ ਕਹਿੰਦਾ ਖੁੱਲਾ ਮਾਨ ਤਾਨ ਕਰਦਾ। ਆਜੋ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਜੋਧਪੁਰ ਪਾਖਰ ਦੋਸਤੋ ਪਿੰਡ ਆ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।